ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਦ ਪੰਜਾਬ ਦੇ ਵਿੱਚ ਅਸੀਂ ਅੱਜ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਕੇਸਰੀ ਨਿਸ਼ਾਨ ਸਾਹਿਬ ਦਾ ਚੱਲ ਰਿਹਾ। ਮੇਰੇ ਨਾਲ ਹੈਗੇ ਆ ਸਤਿੰਦਰ ਸਿੰਘ ਜੀ ਪ੍ਰਹਾਰ। ਪ੍ਰਹਾਰ ਸਾਹਿਬ, ਇਹ ਜੋ ਨ- ਰੌਲਾ ਪੈ ਰਿਹਾ ਅੱਜ ਕੱਲ੍ਹ ਸਾਡੇ ਨਿਸ਼- ਕੇ ਨਿਸ਼ਾਨ ਸਾਹਿਬ ਦਾ, ਇਹ ਇਹਦੇ ਬਾਰੇ ਤੁਸੀਂ ਚਾਨਣਾ ਪਾਓ ਵੀ ਇਹ ਕੀ ਗੱਲ ਆ, ਕਦੋਂ ਤੋਂ ਇਹ ਚੱਲਿਆ ਤੇ ਹੁਣ ਕੁਝ ਸੰਗਤਾਂ ਇਹਦੇ ਬਾਰੇ ਖਿਲਾਫ ਆ, ਕੁਝ ਇਹਦੇ ਹੱਕ ਵਿੱਚ ਆ, ਇਹ ਚੱਕਰ ਕੀ ਆ ਸਾਰਾ?
ਸਭ ਤੋਂ ਪਹਿਲਾਂ ਸਹੋਤਾ ਸਾਹਿਬ, ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਿਸ਼ਾਨ ਸਾਹਿਬ ਦਾ ਮੁੱਦਾ ਉਹਦਾ ਉਭਾਰਿਆ ਗਿਆ ਇਸ ਵੇਲੇ, ਅਗਰ ਇਹਦੀ ਇਹਨੂੰ ਡੂੰਘਾਈ ਦੇ ਨਾਲ ਅਸੀਂ ਸੋਚੀਏ ਤਾਂ ਇਹ ਇੱਕ ਮੇਰੇ ਹਿਸਾਬ ਦੇ ਨਾਲ ਇੱਕ ਸਾਜ਼ਿਸ਼ ਹੈ।
ਜੀ,
ਬਹੁਤ ਸਾਰੇ ਲੋਕਾਂ ਨੂੰ ਸਾਨੂੰ ਇਹੀ ਨਹੀਂ ਪਤਾ ਵੀ ਸਾਡੇ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰੇ ਦੇ ਵਿੱਚ ਅਸੀਂ ਨਿਸ਼ਾਨ ਸਾਹਿਬ ਚੜਾਉਂਦੇ ਹੈਗੇ ਆ, ਉਹ ਚੀਜ਼ ਕੀ ਹੈ, ਇਹ ਸਾਡਾ ਕਿੱਥੋਂ ਆਇਆ। ਅਗਰ ਅਸੀਂ ਕਹਿੰਦੇ ਹਾਂ ਵੀ ਇਹ ਜਿਹੜਾ ਕੇਸਰੀ ਨਿਸ਼ਾਨ ਹੈ, ਕੇਸਰੀ ਨਿਸ਼ਾਨ ਗੁਰੂ ਗੋਬਿੰਦ ਸਿੰਘ ਦੇ ਟਾਈਮ ਤੇ ਤਾਂ ਹੁੰਦਾ ਨਹੀਂ ਸੀਗਾ।
ਹਾਂਜੀ, ਜੀ।
ਬਿਲਕੁਲ ਸੱਚੀ ਗੱਲ ਹੈ, ਨਹੀਂ ਹੁੰਦਾ ਸੀ।
ਜੀ।
ਫਿਰ ਇਹ ਕੇਸਰੀ ਨਿਸ਼ਾਨ ਸਾਡੇ ਕੋਲ ਆਇਆ ਕਿੱਥੋਂ? ਬਹੁਤ ਸਾਰੇ ਜਿਹੜੇ ਸਾਡੇ ਵੱਖਵਾਦੀ ਲੋਕ ਹੈ, ਜਿਹੜੇ ਜਿਹੜੇ ਸਾਡੇ ਹਿੰਦੂ ਭਰਾ, ਸਨਾਤਨ ਸਨਾਤਨੀ ਭਰਾ ਜਾਂ ਸਿੱਖਾਂ ਨੂੰ ਉਹ ਅਲੱਗ-ਅਲੱਗ ਤਰ੍ਹਾਂ ਦੇਖਦੇ ਆ। ਉਹਨਾਂ ਦਾ ਇਹੀ ਸੋਚਣਾ ਹੈ ਜਿਹੜਾ ਕੇਸਰੀ ਰੰਗ ਹੈ ਉਹ ਸਨਾਤਨ ਧਰਮ ਤੋਂ ਆਇਆ, ਕਿਉਂਕਿ ਜਿਹੜਾ ਸਨਾਤਨੀ ਧਰਮ ਦਾ ਉਹਨਾਂ ਦੀ ਫੌਜ ਫੌਜ ਦਾ ਰੰਗ ਹੈ ਉਸਨੇ ਉਹ ਕੇਸਰੀ ਆ।
ਜੀ।
ਜਦ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਫੌਜ ਬਣੀ ਹੈ ਜਾਂ ਗੁਰੂ ਹਰਗੋਬਿੰਦ ਸਾਹਿਬ ਤੋਂ ਫੌਜ ਬਣੀ ਆ, ਇਹਦਾ ਹਮੇਸ਼ਾ ਜੋ ਨਿਸ਼ਾਨ ਹੈ ਉਹ ਨਿਸ਼ਾਨ ਨੀਲੇ ਰੰਗ ਦਾ ਨਿਸ਼ਾਨ ਹੈ ਤੇ ਉਹਦੇ ਉੱਪਰ ਇੱਕ ਤ੍ਰਿਸ਼ੂਲ ਟਾਈਪ ਜਿਹੜਾ ਹੈਗਾ ਉਹਨਾਂ ਨੇ ਬਣਾਇਆ ਸੀਗਾ, ਜਿੱਦਾਂ ਜਿਵੇਂ ਆਪਣੇ ਖੰਡਾ ਇਸ ਵੇਲੇ ਜੋ ਸਿੱਖ ਫੌਜ ਦਾ ਨਿਸ਼ਾਨ ਹੈ ਉਹ ਇੱਕ ਤ੍ਰਿਸ਼ੂਲ ਟਾਈਪ ਹੈ, ਤ੍ਰਿਸ਼ੂਲ ਨਹੀਂ ਹੈ, ਲੇਕਿਨ ਉਸ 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 ਸ਼ੇਪ ਦਾ ਹੈ ਇਸ ਵੇਲੇ, ਇਸ ਇਸ ਵੇਲੇ ਉਹ ਜਿਹੜਾ ਨਿਸ਼ਾਨ ਹੈਗਾ ਉਹ ਉਹਦੇ ਅੱਠ ਮੂੰਹ ਆ।
ਹਾਂਜੀ, ਤ੍ਰਿਸ਼ੂਲ ਨਹੀਂ ਹੈ, ਲੇਕਿਨ ਉਹ- ਤਿੰਨ ਤਰ੍ਹਾਂ ਦਾ ਆ। ਉਸ shape ਦਾ ਆ। ਹਾਂਜੀ।
ਤੇ ਉਹ ਇਸ ਵੇਲੇ ਜਿਹੜਾ ਸਾਡਾ ਅਸਲੀ ਸਾਡਾ ਨਿਸ਼ਾਨ ਹੈ ਜੋ ਗੁਰੂ ਗੋਬਿੰਦ ਸਿੰਘ ਦੇ ਟਾਈਮ ਦਾ, ਉਹ ਹਜੂਰ ਸਾਹਿਬ ਪਿਆ ਨੰਦੇੜ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਅੱਜ ਵੀ ਉਹ ਉਹ ਉੱਥੇ ਉਹ ਜੋ ਫੌਜਾਂ ਗਈਆਂ ਉਹ ਨਿਸ਼ਾਨ ਉੱਥੇ ਹੀ ਉਹਨਾਂ ਨੇ ਰੱਖ ਲਿਆ ਤੇ ਅੱਜ ਵੀ ਉੱਥੇ ਹੀ ਪਿਆ।
ਮੈਂ ਕਹਿੰਦਾ ਇਹ ਪ੍ਰਹਾਰ ਸਾਹਿਬ, ਕੁਛ ਕੁ ਸਿੰਘ ਅਹ, ਨਿਹੰਗ ਸਿੰਘ ਜਥੇਬੰਦੀਆਂ ਜੋ ਉਸ ਨਿਸ਼ਾਨ ਨੂੰ ਨਾਲ ਲੈ ਕੇ ਚੱਲਦੀਆਂ ਆ।
ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਹੈ ਉਹ ਉਸ ਨਿਸ਼ਾਨ ਨੂੰ ਨਾਲ ਲੈ ਕੇ ਚੱਲਦੀਆਂ, ਲੇਕਿਨ ਜਿਹੜਾ ਗੁਰੂ ਗੋਬਿੰਦ ਸਿੰਘ ਵਾਲਾ ਨਿਸ਼ਾਨ ਸੀਗਾ ਉਸ ਟਾਈਮ ਤੇ ਚੱਲਦਾ ਸੀਗਾ, ਉਹ ਓਰੀਜਨਲ ਪੀਸ ਅੱਜ ਵੀ ਉਹ ਪਿਆ।
ਜੀ।
ਅੱਗੇ ਜੋ ਸਾਡੀਆਂ ਅੱਜ ਜਥੇਬੰਦੀਆਂ ਨਿਹੰਗ ਸਿੰਘਾਂ ਦੀਆਂ ਆ, ਜਦੋਂ ਉਹ ਜਿਹੜੇ ਗੁਰਦੁਆਰੇ ਉਹਨਾਂ ਨੇ ਆਪਣੇ ਉਹਨਾਂ ਮੇਨਟੇਨ ਕਰਦੇ ਆ, ਉਹਨਾਂ ਦੇ ਵਿੱਚੋਂ ਨੀਲਾ ਨਿਸ਼ਾਨ ਦਾ ਜਿਹੜਾ ਚੋਲਾ ਉਹ ਨੀਲਾ ਚੜਾਉਂਦੇ ਆ।
ਜੀ ਜੀ।
ਹੁਣ ਸਭ ਤੋਂ ਪਹਿਲਾ ਕੁਐਸਚਨ ਆਉਂਦਾ ਵੀ ਇਹ ਕੇਸਰੀ ਜਿਹਨੂੰ ਅਸੀਂ ਹਿੰਦੂਤਵ ਦਾ ਨਾਮ ਦਿੰਨੇ, ਇਹ ਆਇਆ ਕਿੱਥੋਂ? ਸਭ ਤੋਂ ਪਹਿਲਾਂ ਜਿਹੜੀ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਹੈ, ਕੋਈ ਵੀ ਜਿਹੜਾ ਦੇਸ਼ ਹੈ ਉਹਦੀ ਫੌਜ ਦਾ ਤੇ ਉਹਦਾ ਰਾਜ ਦਾ ਨਿਸ਼ਾਨ ਅਲੱਗ-ਅਲੱਗ ਕਿਸੇ ਵੀ ਆਪਣੇ ਇਸ ਵੇਲੇ ਭਾਰਤ ਦਾ ਨਿਸ਼ਾਨ ਦੇਖ ਲਓ, ਤਿਰੰਗਾ ਹੈ, ਫੌਜਾਂ ਦੇ ਜਿਹੜੀ ਜਿੰਨੀਆਂ ਰੈਜੀਮੈਂਟਾਂ ਆਪਣੇ ਆਪਣੇ ਨਿਸ਼ਾਨ ਇਹੋ ਹੀ ਜਿਹੜਾ ਪਹਿਲਾਂ ਜਦੋਂ ਮੁਸਲਮਾਨਾਂ ਦੀਆਂ ਸੀਗੀਆਂ, ਔਰੰਗਜ਼ੇਬ ਵਗੈਰਾ ਜਾਂ ਬਾਬਰ ਦੇ ਟਾਈਮ ਤੇ, ਉਹਨਾਂ ਦੇ ਵੀ ਇਹੀ ਹਾਲ ਸੀਗੇ।
ਅਲੱਗ-ਅਲੱਗ ਹੁੰਦੇ ਆ। ਉਹਨਾਂ ਦੇ ਵੱਖਰੇ ਨਿਸ਼ਾਨ।
ਮਹਾਰਾਜਾ ਰਣਜੀਤ ਸਿੰਘ ਦਾ ਜੋ ਨੈਸ਼ਨਲ ਫਲੈਗ ਸੀਗਾ ਉਹ ਮਾਤਾ ਦੁਰਗਾ ਦਾ ਸੀ, ਉਹਦੇ ਉੱਪਰ ਮਾਤਾ ਮਾਤਾ ਦੁਰਗਾ ਦੀ ਫੋਟੋ ਸੀਗੀ। ਜਿਹੜੀਆਂ ਉਹਦੀਆਂ ਫੌਜਾਂ ਦੇ ਨਿਸ਼ਾਨ ਸੀਗੇ ਉਹ ਸਭ ਦੇ ਅਲੱਗ-ਅਲੱਗ ਸੀਗੇ, ਹੁਣ ਇਹ ਜਿਹੜਾ ਕੇਸਰੀ ਨਿਸ਼ਾਨ ਹੈ, ਕੇਸਰੀ ਨਿਸ਼ਾਨ ਦੇ ਨਾਲ ਸਾਡਾ ਬਹੁਤ ਡੂੰਘਾ ਰਿਸ਼ਤਾ, ਸਾਡਾ ਖੂਨ ਦਾ ਰਿਸ਼ਤਾ।
ਅਲੱਗ-ਅਲੱਗ।
ਉਹ ਰਿਸ਼ਤਾ ਕੀ ਆ? ਪਹਿਲੀ ਵਾਰ ਇਹ ਕੇਸਰੀ ਨਿਸ਼ਾਨ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਸੀ। ਜਦੋਂ ਸਰਹੰਦ ਫਤਿਹ ਕੀਤੀ ਆ, ਉਸ ਟਾਈਮ ਤੇ ਪਹਿਲੀ ਵਾਰ ਇਹ ਨਿਸ਼ਾਨ ਸਰਹੰਦ ਦੇ ਉੱਪਰ ਲਹਿਰਾਇਆ ਗਿਆ ਸੀ ਵੀ ਅੱਜ ਤੋਂ ਖਾਲਸਾ ਰਾਜ ਦੀ ਨੀਂਹ ਰੱਖੀ ਗਈ। ਇਹਦੇ ਵਿੱਚ ਅਗਰ ਤੁਸੀਂ ਉਹਨੂੰ ਧਿਆਨ ਨਾਲ ਦੇਖੋਗੇ, ਸਾਈਡਾਂ ਦੇ ਵਿੱਚ ਦੋ ਕਿਰਪਾਨਾਂ ਆ, ਵਿਚਾਲੇ ਇੱਕ ਦੋ ਧਾਰਾ ਖੰਡਾ ਆ ਤੇ ਖੰਡੇ ਦੇ ਉੱਪਰ ਇੱਕ ਚੱਕਰ ਹੈ। ਇਹ ਚਾਰ ਚੀਜ਼ਾਂ ਦੇ ਨਾਲ ਪੰਜਵਾਂ ਜੋ ਇਹਦਾ ਇਹਦਾ ਹੱਥ ਹਮ ਕਹਿ ਦਿੰਦੇ ਜੋ ਪੰਜਵਾਂ ਹੈਗਾ, ਉਹ ਇਹ ਪੰਜ ਚੀਜ਼ਾਂ ਦੇ ਨਾਲ ਇਹ ਟੋਟਲ ਬਣਿਆ।
ਹਾਂਜੀ,
ਦੋ ਦੋ ਕਿਰਪਾਨਾਂ, ਇੱਕ ਖੰਡਾ, ਇੱਕ ਚੱਕਰ ਤੇ ਪੰਜਵਾਂ ਉਹਦਾ ਮੁੱਠਾ ਹੱਥ, ਜੋ ਵੀ ਆਪਾਂ ਥੰਮ ਜੋ ਵੀ ਆਪਾਂ ਕਹਿ ਸਕਦੇ ਹਾਂ। ਤੇ ਇਹ ਸਾਡੀ ਜਿਹੜੀ ਹੈਗੀ ਇਹ ਰਾਜ ਦੀ ਨਿਸ਼ਾਨੀ ਆ ਸਿੱਖ ਰਾਜ ਪਹਿਲੀ ਵਾਰ ਜਦੋਂ ਬਣਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਟਾਈਮ ਤੇ।
ਜੀ।
ਉਸ ਤੋਂ ਬਾਅਦ ਚਲੋ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਲੋਕਾਂ ਨੇ ਪਸੰਦ ਤੇ ਬਹੁਤ ਕੀਤਾ। ਮੁਗਲ ਰਾਜ ਦੀ ਜਿਹੜੀ ਪੰਜ ਸੌ ਸਾਲ ਪੁਰਾਣੀ ਜਿਹੜੀ ਜੜ ਸੀ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਵੱਢੀ। ਅੱਜ ਤੱਕ ਉਹ ਮੁੜ ਕੇ ਦੁਬਾਰਾ ਹਰੇ ਨਹੀਂ ਹੋ ਸਕੇ ਭਾਰਤ ਦੇ ਵਿੱਚ, ਚਾਹੇ ਬੇਸ਼ੱਕ ਉਹਨੇ ਪਾਕਿਸਤਾਨ ਬਣਾ ਲਿਆ ਬਾਅਦ ਦੇ ਵਿੱਚ, ਲੇਕਿਨ ਜੋ ਭਾਰਤ ਪੂਰਾ ਸੀਗਾ ਉਹਦੇ ਵਿੱਚ ਪੰਜਾਬ ਤੇ ਇੱਕ ਛੋਟਾ ਜਿਹਾ ਦੇਸ਼ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਟਾਈਮ ਤੇ, ਲੇਕਿਨ ਉਸ ਟਾਈਮ ਤੇ ਉਹਨਾਂ ਦੀ ਜੜ ਜਿਹੜੀ ਉਖਾੜ ਉਖਾੜ ਕੇ ਰੱਖਤੀ, ਉਹ ਮੁੜ ਕੇ ਹਰੀ ਨਹੀਂ ਹੋਈ। ਚਾਹੇ ਉਹਨਾਂ ਦੇ ਛੋਟੇ ਛੋਟੇ ਰਾਜੇ ਬਣੇ ਵੀ ਸੀਗੇ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਵੀ ਹੋਈ ਆ। ਤੇ ਹੁਣ ਮੈਂ ਮੇਨ ਮੇਨ ਮੁੱਦੇ ਤੇ ਮੁੜਦਾ ਮੁੜਦਾ ਵੀ ਕੇਸਰੀ ਰੰਗ ਜਿਹੜਾ ਇਹ ਉਸ ਟਾਈਮ ਤੇ ਪਹਿਲਾ ਪਹਿਲੀ ਵਾਰ ਸਰਹੰਦ ਤੇ ਚੜਾਇਆ ਗਿਆ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਖਤਮ ਹੋ ਗਿਆ, ਲੇਕਿਨ ਇਹ ਜੋ ਕੇਸਰੀ ਨਿਸ਼ਾਨ ਸੀਗਾ, ਇਹ ਜਿਹੜੇ ਅੱਗੇ ਉਹਦੀਆਂ ਫੌਜਾਂ ਬਚ ਗਈਆਂ, ਜਿਹਨਾਂ ਨੂੰ ਅਸੀਂ ਕਹਿੰਦੇ ਨੇ ਬਸ ਸਿੱਖ ਬੀਕਾਨੇਰ ਦੇ ਜੰਗਲਾਂ ਵਿੱਚ ਰਹਿੰਦੇ ਸੀਗੇ।
ਹਾਂਜੀ।
ਜੰਗਲ ਤਾਂ ਨਹੀਂ, ਮਤਲਬ ਅਸੀਂ ਆਮ ਕਰਦੇ ਹਾਂ ਕਿ ਉਹ ਜੰਗਲਾਂ 'ਚ ਰਹਿੰਦੇ ਸੀ, ਬੀਕਾਨੇਰ ਦੇ ਰੇਗਿਸਤਾਨ ਸੀਗੇ ਤੇ ਜੰਗਲ ਉੱਥੇ ਕੋਈ ਹੈ ਨਹੀਂ ਸੀਗਾ, ਉਹ ਰੇਗਿਸਤਾਨ ਦੇ ਵਿੱਚ ਰਹਿੰਦੇ ਹੁੰਦੇ ਸੀ ਜਾ ਕੇ। ਦੋ ਤਰ੍ਹਾਂ ਦੇ ਸਿੱਖ ਉਸ ਟਾਈਮ ਤੇ ਬਣ ਗਏ ਸੀਗੇ, ਇੱਕ ਕਿਰਤੀ ਸਿੱਖ, ਇੱਕ ਜੰਗਜੂ ਸਿੱਖ।
ਜੀ।
ਜਿਹੜੇ ਕਿਰਤੀ ਸਿੱਖ ਆ ਉਹ ਆਪਣਾ ਕਿਰਤ ਕਰਦੇ ਸੀਗੇ, ਖੇਤੀਬਾੜੀ ਕਰਦੇ ਸੀਗੇ, ਤੇ ਉਹ ਉਹ ਜਿਹੜਾ ਆਪਣਾ ਕੁਝ ਥੋੜਾ ਬਹੁਤਾ ਜੋ ਹਿੱਸਾ ਸੀ ਉਹਨਾਂ ਦਾ, ਉਹ ਉਹ ਸਿੱਖਾਂ ਨੂੰ, ਜੋ ਜਿਹੜੇ ਜੰਗਜੂ ਸਿੱਖ ਸੀਗੇ ਜੋ ਰਾਜਸਥਾਨ ਵਗੈਰਾ ਦੇ ਵਿੱਚ ਰਹਿੰਦੇ ਸਨ, ਉਹ ਉਹਨਾਂ ਨੂੰ ਦਿੰਦੇ ਸਨ ਥੋੜਾ ਬਹੁਤਾ ਜਿੰਨਾ ਵੀ ਸਰ ਸਕਦਾ ਸੀ ਉਹਨਾਂ ਦਾ ਹਾਂਜੀ, ਦਸਵੰਧ ਕੇ ਟਾਈਮ ਸੀ, ਮਤਲਬ ਉਹਨਾਂ ਦੀ ਉਹ ਹੈਲਪ ਕਰਦੇ ਸੀ।
ਦਸਵੰਧ ਤੌਰ ਤੇ।
ਉਹ ਇਹੀ ਨਹੀਂ ਸੀਗਾ ਵੀ ਫਿਰ ਸਿੱਖ ਹੀ ਦਿੰਦੇ ਸੀਗੇ ਉਹਨਾਂ ਨੂੰ, ਬਹੁਤ ਸਾਰੇ ਹਿੰਦੂ ਜਿਹੜੇ ਸਨਾਤਨੀ ਲੋਕ ਸੀਗੇ ਉਹ ਉਹ ਵੀ ਆਪਣਾ ਦਸਵੰਧ ਉਹਨਾਂ ਨੂੰ ਉਹਨਾਂ ਦਿੰਦੇ ਸੀਗੇ ਜਿਹੜਾ ਅਸੀਂ ਕਹਿੰਦੇ ਹੈਗੇ ਵੀ ਪੁਰਾਣੇ ਸਮੇਂ ਤੇ ਹਿੰਦੂ ਜਿਹੜੇ ਹਨ ਉਹ ਆਪਣਾ ਬੜਾ ਮੁੰਡਾ ਸਰਦਾਰ ਬਣਾਉਂਦੇ ਸਨ, ਉਹ ਉਸ ਟਾਈਮ ਦੀ ਹੀ ਗੱਲ ਹੈ ਜਦੋਂ ਜਦੋਂ ਸਿੱਖ ਜਿਹੜੇ ਸੀਗੇ ਇਹੋ ਇਹ ਪੰਜਾਬ ਦੇ ਵਿੱਚੋਂ ਜਾ ਕੇ ਤੇ ਰਾਜਸਥਾਨ ਦੇ ਵਿੱਚ ਰਹਿੰਦੇ ਸੀ, ਮੁਸਲਮਾਨ ਫੌਜਾਂ ਦਾ ਜਿਹੜਾ ਟਾਈਮ ਟਾਈਮ ਤੇ ਮੁਕਾਬਲਾ ਕਰਦੇ ਸੀਗੇ।
ਜੀ।
ਕਈਆਂ ਥਾਵਾਂ ਇਸ ਤਰ੍ਹਾਂ ਇਸ ਤਰ੍ਹਾਂ ਵੀ ਮਿਲਦਾ ਹੈ ਭਈ ਜਦੋਂ ਇਹ ਮੁੜਦੇ ਸਨ ਇਹਨਾਂ ਨੂੰ ਇਹ ਪਤਾ ਲੱਗਦਾ ਸੀ ਵੀ ਫਲਾਣੇ ਫਲਾਣੇ ਪਿੰਡਾਂ ਦੇ ਵਿੱਚ ਐਨੇ ਹਿੰਦੂ ਜਿਹੜੇ ਮੁਸਲਮਾਨ ਮੁਸਲਮਾਨ ਬਣਾ ਦਿੱਤੇ ਗਏ।
ਹਾਂਜੀ।
ਇਹ ਫਿਰ ਉਹਨਾਂ ਨੂੰ ਦੁਬਾਰਾ ਅੰਮ੍ਰਿਤ ਬਣਾ ਕੇ ਸ਼ੁੱਧ ਕਰਕੇ ਉਹਨੂੰ ਦੁਬਾਰਾ ਉਹਨੂੰ ਪੁੱਛਦੇ ਸੀ, ਹਾਂਜੀ ਹਿੰਦੂ ਬਣਨਾ ਜਾਂ ਸਿੱਖ, ਉਹਨੂੰ ਆਪਣੇ ਵਿੱਚ ਦੁਬਾਰਾ ਲੈ ਕੇ ਆਉਂਦੇ ਸੀਗੇ।
ਜੀ।
ਬਹੁਤ ਸਾਰੇ ਜਿਹੜੇ ਸਿੱਖ ਹੈਗੇ ਆ ਉਹ ਉਸ ਟਾਈਮ ਤੇ ਹਿੰਦੂਆਂ ਦੇ ਵਿੱਚੋਂ ਕਨਵਰਟ ਹੋ ਕੇ ਇਸ ਕਰਕੇ ਆਏ ਵੀ ਇਹਨਾਂ ਸਿੱਖਾਂ ਨੇ ਸਾਡੀ ਉਸ ਟਾਈਮ ਤੇ ਹੈਲਪ ਕੀਤੀ ਜਦੋਂ ਜਦੋਂ ਸਾਡਾ ਧਰਮ ਸਾਡੇ ਖਤਰੇ ਦੇ ਵਿੱਚ ਸੀ।
ਮਦਦ ਕੀਤੀ।
ਤੇ ਜਿਹੜਾ ਨਿਸ਼ਾਨ ਦੀ ਗੱਲ ਇਸ ਵੇਲੇ ਚੱਲ ਰਹੀ ਆ, ਉਹ ਅਗਰ ਅਸੀਂ ਕਹੀਏ ਤਾਂ ਉਹ ਪੰਜ ਸਿੰਘਾਂ ਨੇ ਇੱਕ ਨਾ ਤਾਂ ਉਹ ਕਹਿੰਦੇ ਵੀ ਆਰ ਦੀ ਤੇ ਨਾ ਪਾਰ ਦੀ, ਉਹਨਾਂ ਨੇ ਜੋ ਮਤਾ ਪਾਸ ਕੀਤਾ ਜਦੋਂ ਸ਼੍ਰੋਮਣੀ ਕਮੇ ਪ੍ਰਬੰਧਕ ਕਮੇਟੀ ਬਣੀ ਉੱਨੀ ਸੌ ਵੀਹ ਦੇ ਵਿੱਚ ਬਣੀ ਆ, ਉਹ ਤੋਂ ਬਾਅਦ ਇੱਕ ਰਹਿਤਨਾਮਾ ਬਣਾਇਆ ਗਿਆ।
ਹਾਂਜੀ। ਆਰਤੀ। ਹਾਂਜੀ। ਹਾਂਜੀ।
ਰਹਿਤਨਾਮਾ ਉੱਨੀ ਸੌ ਤੀਹ ਟਾਈਪ ਦੇ ਵਿੱਚ ਉਹਨਾਂ ਨੇ ਜੋ ਜੋ ਕੁਛ ਲਿਖਣਾ ਸੀ ਉਹ ਲਿਖਿਆ। ਉੱਨੀ ਸੌ ਤੀਹ ਬੱਤੀ ਦੇ ਵਿੱਚ ਉਹਨਾਂ ਨੇ ਫਾਈਨਲ ਕੀਤਾ ਜੋ ਵੀ ਸੀਗਾ। ਉਹਦੇ ਵਿੱਚ ਕਿਹਾ ਵੀ ਨਿਸ਼ਾਨ ਦਾ ਜੋ ਰੰਗ ਹੈਗਾ ਉਹ ਉਹ ਹਲ ਹਲਕਾ ਪੀਲਾ ਜਾਂ ਸੁਰਮਈ ਹੋਣਾ ਚਾਹੀਦਾ। ਤੇ ਇਹਨਾਂ ਨੇ ਹੁਣ ਜਿਹੜਾ ਹੈਗਾ ਹੁਣ ਕੇਸਰੀ ਰੰਗ, ਜਿਹੜੇ ਕਈ ਲੋਕੀ ਇਹ ਇਹ ਹੁਣ ਕਈ ਕਈ ਹਿੰਦੂ ਵੀ ਜਿਸ ਵੇਲੇ ਅਸੀਂ ਹਿੰਦੂਆਂ ਨੂੰ ਕਹਿੰਦੇ ਆ ਮਾੜਾ ਕਹਿੰਦੇ ਆ, ਉਹ ਤੁਸੀਂ ਮੂਤ ਪੀਣਾ, ਤੁਸੀਂ ਫਲਾਨੇ, ਫਿਰ ਅਗਲੇ ਵੀ ਕਹਿੰਦੇ ਆ ਵੀ ਤੁਹਾਡਾ ਜਿਹੜਾ ਨਿਸ਼ਾਨ ਦਾ ਨਿਸ਼ਾਨ ਦਾ ਰੰਗ ਆ ਉਹ ਤੇ ਹਨੂੰਮਾਨ ਦੇ ਕਛਹਿਰੇ ਨਾਲ ਮਿਲਦਾ, ਫਿਰ ਉੱਥੇ ਵੀ ਸਾਨੂੰ ਗੁੱਸਾ ਲੱਗਦਾ।
ਜੀ। ਹਾਂ।
ਇਸ ਕਰਕੇ ਹੁਣ ਇਹ ਜਿਹੜੀ ਚੀਜ਼ ਇਹ ਆਪਣੀ ਸੋਲਵ ਕਰਨ ਦੀ ਬਜਾਏ ਹੁਣ ਹੋਰ ਕੰਪਲਿਕੇਟ ਕਰਦੇ ਜਾ ਰਹੇ ਆ।
ਹਾਏ।
ਤੇ ਅਗਰ ਅਗਰ ਅਸੀਂ ਇਸ ਤਰ੍ਹਾਂ ਹੀ ਚੱਲਾਂਗੇ ਤਾਂ ਹੁਣ ਰੰਗ ਕਿੰਨੇ ਬਦਲਾਂਗੇ?
ਕੀ ਕੀ ਬਦਲਾਂਗੇ ਫਿਰ ਆਪਾਂ ਇਹਦੇ ਵਿੱਚ?
ਰੰਗ ਤਾਂ ਹਰੇਕ ਹੀ ਹੁਣ ਭਾਰਤ ਦੇ ਅਸੀਂ ਸਾਰੇ ਜਿਹੜੇ ਹੈਗੇ ਆ ਉਹ ਸਾਡਾ ਰੰਗ ਇੱਕ ਆ, ਠੀਕ ਹੈ ਨਾ, ਸਾਡੀ ਦਿੱਖ ਇੱਕ ਆ।
ਹੂੰ। ਜੀ।
ਹੁਣ ਇੱਕ ਹਿੰਦੂ ਨੂੰ ਨੇ ਅਗਰ ਦਾੜੀ ਰੱਖੀ ਉਹਦੇ ਪੱਗ ਬਣਾ ਦਿਓ, ਕੋਈ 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 ਕਹਿ ਨਹੀਂ ਸਕਦਾ ਵੀ ਇਹ ਸਰਦਾਰ ਹੈ।
ਤਾਂ ਉਹ ਸਰਦਾਰ ਲੱਗੂਗਾ?
ਹੁਣ ਜਿਹੜੇ ਜਿਹੜੇ ਸਰਦਾਰ ਹੈ ਉਹ ਦਾੜੀ ਮੁੰਨੀ ਹੋ ਆ, ਪੱਗ ਵੀ ਨਹੀਂ ਬੰਨੀ, ਵਾਲ ਕੱਟੇ ਹੋ ਆ, ਤੇ ਹੁਣ ਤੁਸੀਂ ਕਿੱਦਾਂ ਕਹਿ ਦਿਓਗੇ ਉਹ ਉਹ ਸਿੱਖ ਹੈ?
ਕਿੱਦਾਂ ਕਹਿ ਦੇਵਾਂਗੇ ਉਹਨੂੰ ਕਿ ਸਰਦਾਰ ਆ?
ਬੇਸ਼ੱਕ ਉਹ ਸਿੱਖ ਧਰਮ ਨੂੰ ਮੰਨਦਾ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਆਪਣਾ ਨੈਸ਼ਨਲ ਫਲੈਗ ਹੈ ਉਹ ਉਹਦੇ ਉੱਪਰ ਮਾਤਾ ਦੁਰਗਾ ਦੀ ਫੋਟੋ ਹੈ। ਦਸਮ ਗ੍ਰੰਥ ਦੇ ਉੱਪਰ ਵੀ ਅੱਜ ਕੱਲ੍ਹ ਜੋ ਕਿੰਤੂ ਪਰੰਤੂ ਕੀਤਾ ਜਾ ਰਿਹਾ, ਉਹਦੇ ਉੱਪਰ ਵੀ ਜਿਹੜੇ ਇਹ ਵੱਖਵਾਦੀ ਲੋਕ ਹੈ ਜਿਹੜੇ ਇੱਕ ਦੂਜੇ ਨੂੰ ਲੜਾ ਕੇ ਖੁਸ਼ ਰਹਿੰਦੇ ਆ, ਜਾਂ ਜਿਹੜਾ ਇਹ ਕਹਿੰਦੇ ਵੀ ਠੀਕ ਹੈ ਜੀ ਮੇਰੇ ਹੱਥ ਇਸ ਵੇਲੇ ਪਾਵਰ ਹੈ, ਹੁਣ ਜੋ ਮੈਂ ਮਰਜ਼ੀ ਕਰ ਸਕਦਾ, ਜੋ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਕਿਉਂਕਿ ਉਹ ਤੇ ਬਾਦਲ ਦੇ ਹੱਥਾਂ ਦੀ ਕਠਪੁਤਲੀ ਆ।
ਹੂੰ। ਹੂੰ। ਜੀ। ਹਾਂ।
ਇਹਨਾਂ ਨੇ ਨਾ ਤਾਂ ਪਹਿਲਾਂ ਪੰਜਾਬ ਦਾ ਕੋਈ ਛੱਡਿਆ, ਨਾ ਨਾ ਇਹ ਹੁਣ ਵੀ ਇਹਨਾਂ ਦਾ ਉਹੀ ਹਾਲ ਹੈ। ਹੁਣ ਇਹਨਾਂ ਨੇ ਹੋਰ ਕੋਈ ਨਹੀਂ ਮਿਲਿਆ ਤਾਂ ਹੁਣ ਇਹ ਕੇਸਰੀ ਕੇਸਰੀ ਦਾ ਨਿਸ਼ਾਨ ਨਿਸ਼ਾਨ ਸ਼ੁਰੂ ਕਰ ਦਿੱਤਾ।
ਜਾ ਕੇ ਨਿਸ਼ਾਨ ਸਾਹਿਬ ਆ ਉਹਨੂੰ ਆ ਗਏ ਆ। ਇਹ ਬਹੁਤ ਬਹੁਤ ਮੰਦਭਾਗੀ ਗੱਲ ਹੈ ਜੀ ਸਾਡੇ ਲਈ। ਇਹ ਮਾਰ ਲਿਆ ਸਾਨੂੰ ਇਹ ਕੱਟੜਤਾਈ ਨੇ, ਕੁਛ ਕੱਟੜਤਾਈ ਨੇ, ਕੁਛ ਅਸੀਂ ਜਦੋਂ ਉਹਨਾਂ ਦਾ ਵਿਰੋਧ ਕਰਨ ਲੱਗ ਪਏ ਜਾਂ ਉਹਨਾਂ ਨੂੰ ਨੀਚਾ ਦਿਖਾਉਣ ਲੱਗ ਪਏ, ਫਿਰ ਅਗਲਾ ਵੀ ਤਾਂ ਮੋਹਰੋਂ ਵਾਰ ਕਰੂਗਾ ਹੀ।
ਹਾਂਜੀ ਹਾਂਜੀ। ਹੁਣ ਜਿਹੜੀ ਦੂਜੀ ਇੱਕ ਹੋਰ ਗੱਲ ਮੇਰੀ ਵਿੱਚ ਰਹਿ ਗਈ ਵੀ ਇਹ ਨਿਸ਼ਾਨ ਜਿਹੜਾ ਸੀਗਾ ਸਾਡਾ ਨੈਸ਼ਨਲ ਨਿਸ਼ਾਨ, ਇਹ ਇਹ ਗੁਰਦੁਆਰਿਆਂ 'ਚ ਕਿਉਂ ਆਇਆ? ਉਸ ਟਾਈਮ ਤੇ ਜਿਉਂ-ਜਿਉਂ ਮੁਸਲਮਾਨਾਂ ਦਾ ਪ੍ਰਭਾਵ ਖਤਮ ਹੋਇਆ, ਹੌਲੀ-ਹੌਲੀ ਜਿਹੜੇ ਸਿੱਖ ਸੀਗੇ ਉਹ ਫੁੱਲ ਵਧਣ ਫੁੱਲਣ ਲੱਗੇ।
ਜੀ।
ਦੂਸਰੇ ਪਾਸੇ ਜਿਹੜੇ ਸਨਾਤਨੀਆਂ ਦੇ ਵਿੱਚੋਂ ਵੀ ਸਿੱਖਾਂ ਦੇ ਵਿੱਚ ਆਉਣ ਲੱਗ ਪਏ, ਤੇ ਕੁਝ ਜਿਹੜੇ ਸਨਾਤਨੀ ਵੀ ਬਹੁਤ ਸਾਰੇ ਜਿਹੜੇ ਸੀਗੇ ਉਹ ਸਨਾਤਨ ਧਰਮ ਨੂੰ ਮੰਨਦੇ ਹੋਏ ਵੀ ਉਹ ਉਹ ਇਹਨਾਂ ਦੀ ਸਪੋਰਟ ਕਰਦੇ ਸੀਗੇ, ਇਹਨਾਂ ਦੇ ਨਾਲ ਖੜੇ ਹੋ ਕੇ ਵੀ ਲੜਦੇ ਸੀ ਉਹ।
ਹੂੰ।
ਜਿਸ ਵੇਲੇ ਸਿੱਖ ਮਿਸਲਾਂ ਬਣ ਗਈਆਂ, ਸਿੱਖ ਮਿਸਲਾਂ ਦੇ ਵੀ ਆਪਣੇ ਨਿਸ਼ਾਨ ਸੀ। ਇੱਕ ਟਾਈਮ ਤੇ ਐਸਾ ਇਹੋ ਜਿਹਾ ਸੀ ਜਿਸ ਵੇਲੇ ਸਿਰਫ ਦੋ ਹਜ਼ਾਰ ਜੰਗਜੂ ਸਿੱਖ ਰਹਿ ਗਏ ਸੀਗੇ, ਜਿਹੜੇ ਜਿਨ੍ਹਾਂ ਨੂੰ ਅਸੀਂ ਆਪਾਂ ਨਿਹੰਗ ਕਹਿੰਦੇ ਹਾਂ ਇਸ ਵੇਲੇ, ਜਾਂ ਸਿੱਖ ਕਹਿ ਲੜਾਕੂ ਸਿੱਖ ਕਹਿੰਦੇ ਆ, ਉਹ ਤਕਰੀਬਨ ਕਹਿੰਦੇ ਉਹਨਾਂ ਦੀ ਗਿਣਤੀ ਸਿਰਫ ਦੋ ਹਜ਼ਾਰ ਰਹਿ ਗਈ ਸੀ।
ਅੱਛਾ ਜੀ। ਜੀ। ਜੀ।
ਉਸ ਟਾਈਮ ਤੇ ਇਹ ਜਿਹੜਾ ਕੇਸਰੀ ਨਿਸ਼ਾਨ ਸੀਗਾ, ਇਹ ਗੁਰਦੁਆਰਿਆਂ ਦੇ ਵਿੱਚ ਸੁਸ਼ੋਭਿਤ ਕੀਤਾ ਜਾਣ ਲੱਗਾ। ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਚੌਥਾ, ਦੂਜੇ ਉਹ ਤੋਂ ਹੌਲੀ ਹੌਲੀ ਜਿਹੜੀ ਸੀਗੀ ਇਹ ਕੇਸਰੀ ਨਿਸ਼ਾਨ ਇੱਕ ਹੋਰ ਵੀ ਹੈ। ਇਹ ਕੇਸਰੀ ਨਿਸ਼ਾਨ ਜਿਹੜਾ ਹੈਗਾ ਇਹ ਬਲੀਦਾਨ ਦਾ ਪ੍ਰਤੀਕ ਹੈ। ਜਿਹੜਾ ਕੇਸਰੀ ਜਿਹੜਾ ਅਸੀਂ ਆਪਾਂ ਰੰਗ ਕਹਿੰਦੇ ਹੈਗੇ ਨਾ, ਇਹਨੂੰ ਜੋ ਸਾਡੀ ਪ੍ਰਥਾਵਾਂ ਦੇ ਹਿਸਾਬ ਦੇ ਨਾਲ ਇਹਨੂੰ ਬਲੀਦਾਨ ਦਾ ਰੰਗ ਕਿਹਾ ਜਾਂਦਾ।
ਹਾਂਜੀ।
ਅਸੀਂ ਤੁਸੀਂ ਆਮ ਵੀ ਤੁਸੀਂ ਦੇਖਿਆ ਹੋਣਾ, ਜਦੋਂ ਕਿ ਸਾਡੇ ਉੱਨੀ ਸੌ ਚੁਰਾਸੀ ਤੋਂ ਬਾਅਦ ਕੀਰਤਨ ਦਰਬਾਰ ਚੱਲਦੇ ਸੀ ਜਾਂ ਹੋਰ ਸਾਡੇ ਬੜੇ ਬੜੇ ਜੋ ਸਿੱਖ ਧਰਮ ਦੇ ਪ੍ਰੋਗਰਾਮ ਹੁੰਦੇ ਸੀ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਲੋਕ ਹੈ, ਜਿਹੜੇ ਸਿੱਖ ਸੀਗੇ, ਚਾਹੇ ਉਹ ਬੀਬੀਆਂ ਸੀ ਚਾਹੇ ਬੰਦੇ ਸੀ, ਉਹ ਕੇਸਰੀ ਚੁੰਨੀਆਂ ਤੇ ਕੇਸਰੀ ਪੱਗਾਂ ਬੰਨ੍ਹਦੇ ਸਨ ਉਹਨਾਂ ਦਾ ਮਤਲਬ ਹੀ ਇਹੀ ਹੁੰਦਾ ਸੀ ਵੀ ਅਸੀਂ ਆਪਣੇ ਧਰਮ ਦੇ ਬਲੀਦਾਨ ਦੇਣ ਲਈ ਤਿਆਰ ਹਾਂ ਇਸ ਵੇਲੇ, ਠੀਕ ਹੈ ਨਾ।
ਹੂੰ। ਹੂੰ। ਜੀ। ਤਿਆਰ ਹਾਂ।
ਸਰਕਾਰ ਜੋ ਮਰਜ਼ੀ ਸਾਡੇ ਉੱਪਰ ਜ਼ੁਲਮ ਕਰ ਲਵੇ, ਅਗਰ ਬੇਸ਼ੱਕ ਉੱਨੀ ਸੌ ਚੁਰਾਸੀ ਹੋ ਗਈ ਆ, ਲੇਕਿਨ ਅਸੀਂ ਬਲੀਦਾਨ ਲਈ ਅੱਜ ਵੀ ਤਿਆਰ ਖੜ੍ਹੇ ਹਾਂ।
ਹੂੰ। ਤਿਆਰ ਖੜੇ ਹਾਂ।
ਇਹੀ ਜਿਹੜੀ ਚੀਜ਼ ਹੈਗੀ ਆ, ਹੁਣ ਉਹ ਪੰਜ ਸਿੰਘ ਸਾਹਿਬਾਨ ਨੇ ਜੋ ਇਹ ਇਹਦੇ ਉੱਪਰ ਕਿੰਤੂ ਪਰੰਤੂ ਕੀਤਾ, ਇਹਨਾਂ ਦੇ ਪਿੱਛੇ ਕੌਣ ਹੈ?
ਹੂੰ।
ਪਿੱਛੇ ਇਹ ਬਾਦਲ ਐਂਡ ਪਾਰਟੀ ਹੈ, ਜਿਨ੍ਹਾਂ ਨੇ ਕਦੀ ਸਿੱਖਾਂ ਦੀ ਅੱਜ ਤੱਕ ਕੋਈ ਗੱਲ ਨਹੀਂ ਕੀਤੀ, ਕਦੀ ਕਦੀ ਵੀ ਇਹਨਾਂ ਨੇ ਨਾ ਸਿੱਖਾਂ ਸਿੱਖ ਧਰਮ ਨੂੰ ਜਾਂ ਸਾਡੀ ਟਰੈਡੀਸ਼ਨ ਨੂੰ ਕਦੀ ਪ੍ਰੋਟੈਕਟ ਨਹੀਂ ਕੀਤਾ।
ਕੋਈ ਗੱਲ ਹੀ ਨਹੀਂ ਕੀਤੀ ਇਹਨਾਂ ਨੇ।
ਇਹਨਾਂ ਨੇ ਢਾਹ ਜ਼ਰੂਰ ਲਾਈ ਆ ਹਰੇਕ ਥਾਂ ਤੇ, ਜਿੱਥੇ ਮਰਜ਼ੀ ਲੈ ਲਓ, ਚਾਹੇ ਉਹ ਖੇਤੀ ਦੇ ਕਾਨੂੰਨ ਸੀਗੇ।
ਜੀ। ਹਾਂਜੀ।
ਬੇਸ਼ੱਕ ਜਦੋਂ ਇਹਨਾਂ ਨੂੰ ਮੋਦੀ ਨੇ ਇਹਨਾਂ ਨੂੰ ਅੱਖੀਆਂ ਦਿਖਾ ਅੱਖਾਂ ਦਿਖਾਈਆਂ, ਫਿਰ ਇਹ ਪਲਟ ਗਏ। ਪਹਿਲਾਂ ਤਾਂ ਚਾਹੇ ਸਿਮਰਤ ਬਾਦਲ ਸੀ, ਚਾਹੇ ਸੁਖਬੀਰ ਬਾਦਲ ਸੀ, ਜਾਂ ਉਹ ਉਹ ਬੜਾ ਬੜਾ ਬਾਦਲ ਸੀਗਾ, ਇਹਨਾਂ ਤਿੰਨਾਂ ਨੇ ਤਾਂ ਕਿਹਾ ਸੀਗਾ ਤੇ ਇਹ ਜਿਹੜੇ ਕਾਨੂੰਨ ਹੈਗੇ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਹੈਗੇ ਆ, ਠੀਕ ਹੈ ਨਾ।
ਹੂੰ। ਮੈਂ ਹੈ ਹੀ ਕਿਸਾਨਾਂ ਦੇ ਹੱਕ ਵਿੱਚ, ਹਾਂ।
ਜਿਸ ਵੇਲੇ ਫਿਰ ਉੱਧਰੋਂ ਦਿਸ ਦਿਸਿਆ ਫਿਰ ਹੁਣ ਜਿਹੜੇ ਲੋਕ ਹੈਗੇ ਆ ਕਿਸਾਨ ਦੂਜੇ ਉਹਨਾਂ ਦੇ ਵਿਰੁੱਧ ਜਾਣ ਲੱਗ ਪਏ, ਤੇ ਉੱਧਰ ਮੋਦੀ ਵੀ ਇਹਨਾਂ ਨੂੰ ਘੁਰਕੀ ਦਿਖਾਉਣ ਲੱਗ ਪਿਆ ਵੀ ਇਹ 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 ਫਿਰ ਦੂਜੇ ਪਾਸੇ ਨੂੰ ਆ ਗਏ।
ਹੂੰ। ਫੇਰ ਚੱਕ ਕੇ ਅਸਤੀਫਾ ਦੇ ਦਿੱਤਾ,
ਇਹ ਜੀ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ।
ਧੱਕਾ ਕੀਤਾ। ਜੀ ਪ੍ਰਹਾਰ ਸਾਹਿਬ, ਹੁਣ ਫੇਰ ਅਖੀਰ ਵਿੱਚ ਆਪਾਂ ਮਤਲਬ ਸੰਗਤਾਂ ਨੂੰ ਕੀ ਸੁਨੇਹਾ ਦਈਏ ਭਈ ਉਹਨਾਂ ਨੂੰ ਕੀ ਕਰਨਾ ਚਾਹੀਦਾ, ਕੀ ਸੋਚਣਾ ਚਾਹੀਦਾ ਆ, ਕਿਸ ਤਰ੍ਹਾਂ ਕਰਨੀ ਚਾਹੀਦੀ ਆ?
ਹੁਣ ਸੰਗਤਾਂ ਲਈ ਜਾਂ ਸਿੱਖਾਂ ਦੇ ਲਈ ਜਿਹੜਾ ਸਭ ਤੋਂ ਪਹਿਲੀ ਜਿਹੜੀ ਬੜੀ ਚੀਜ਼ ਹੈਗੀ ਆ, ਉਹ ਇਹੀ ਹੈਗੀ ਆ, ਆਪਣੇ ਇਤਿਹਾਸ ਤੋਂ ਜਾਣੂ ਹੋਵੋ ਸਭ ਤੋਂ ਪਹਿਲਾਂ।
ਜੀ।
ਲੋਕਾਂ ਦੇ ਮਗਰ ਲੱਗਣ ਤੋਂ ਪਹਿਲਾਂ। ਅਸੀਂ ਲੋਕਾਂ ਦੇ ਮਗਰ ਜ਼ਿਆਦਾ ਲੱਗਦੇ ਹਾਂ, ਅਗਰ ਸਾਨੂੰ ਕੋਈ ਝੂਠ ਚੀਜ਼ ਸੁਣਾਉਂਦਾ ਤਾਂ ਉਹਨੂੰ ਉੱਤੇ ਅਸੀਂ ਛੇਤੀ ਵਿਸ਼ਵਾਸ ਕਰਦੇ ਹਾਂ, ਅਗਰ ਜਿਹੜੀ ਸੱਚੀ ਚੀਜ਼ ਹੁੰਦੀ ਹੈ ਉਹਦੇ ਉੱਪਰ ਵਿਸ਼ਵਾਸ ਅਸੀਂ ਨਹੀਂ ਕਰਦੇ।
ਹੂੰ। ਨਹੀਂ ਕਰਦੇ।
ਹੁਣ ਜੇ ਜਿਹੜੇ ਇਹ ਪੰਜ ਸਿੰਘ ਸਾਹਿਬਾਨਾਂ ਨੇ ਇਹ ਜੋ ਆਪਣਾ ਫੈਸਲਾ ਲਿਖਿਆ ਹੈ ਜਾਂ ਜੋ ਆਪਣੇ ਸੁਝਾਅ ਦਿੱਤੇ ਆ, ਹੁਣ ਇਹੀ ਪੰਜ ਸਿੰਘ ਸੀਗੇ ਜਿਹੜੇ ਪਹਿਲਾਂ ਸੀਗੇ ਇਹਨਾਂ ਤੋਂ, ਜੋ ਸ਼੍ਰੋਮਣੀ ਕਮੇਟੀ ਦੇ ਪੰਜ ਸਿੰਘ ਸਾਹਿਬਾਨ ਸੀਗੇ, ਉਹ ਤਾਂ ਜਦੋਂ ਬਾਦ ਉਹਨਾਂ ਨੇ ਸੱਚ ਦੀ ਗੱਲ ਕੀਤੀ ਤਾਂ ਇਹ ਬਾਦਲਾਂ ਨੇ ਉਹਨਾਂ ਨੂੰ ਉਹਨਾਂ ਦੀ ਕੁਰਸੀ ਤੋਂ ਲਾਹ ਦਿੱਤਾ, ਉਹ ਪੰਜ ਸਿੰਘ ਸਾਹਿਬ ਬਦਲ ਦਿੱਤੇ।
ਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਹੁਣ ਇਹ ਪੰਜ ਸਿੰਘ ਅਗਰ ਇਹ ਪੰਜ ਸਿੰਘ ਸਾਹਿਬ ਫੈਸਲਾ ਲੈ ਸਕਦੇ ਆ, ਫਿਰ ਉਹ ਜਿਹੜੇ ਪਹਿਲਾਂ ਦੇ ਪੰਜ ਸਿੰਘ ਸਾਹਿਬ ਹੈ ਉਹ ਵੀ ਫੈਸਲਾ ਤਾਂ ਲੈ ਸਕਦੇ ਆ।
ਉਹ ਵੀ ਉਹ ਵੀ ਲੈ ਸਕਦੇ ਸੀ ਫੈਸਲਾ ਤਾਂ ਫਿਰ।
ਨਹੀਂ, ਹੁਣ ਵੀ ਅਗਰ ਪੰਜ ਪੰਜਾਂ ਸਿੰਘਾਂ ਦੇ ਉੱਪਰ ਹੀ ਕਰਨਾ ਤਾਂ ਹੁਣ ਫੈਸਲਾ ਤਾਂ ਹੁਣ ਵੀ ਲੈ ਸਕਦੇ ਹੋ।
ਹੂੰ।
ਉਹ ਵੀ ਪੰਜ ਸਿੰਘ ਸਾਹਿਬਾਨ ਹੀ ਅੰਮ੍ਰਿਤ ਉਹਨਾਂ ਨੇ ਵੀ ਛਕਿਆ ਆ, ਖਾਲਸਾ ਪੰਜਾਂ ਦਾ, ਠੀਕ ਹੈ ਨਾ।
ਜੀ।
ਜਿੱਥੇ ਜਿੱਥੇ ਪੰਜ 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 ਸਿੰਘ ਸਾਹਿਬਾਨ ਦਾ ਤਾਂ ਗੁਰੂ ਗੋਬਿੰਦ ਸਿੰਘ ਨੇ ਕਹਿਣਾ ਨਹੀਂ ਮੋੜਿਆ ਸੀ, ਠੀਕ ਹੈ ਨਾ, ਕਿਉਂਕਿ ਉਹ ਸੱਚਾ ਸੀ।
ਨਹੀਂ ਮੋੜਿਆ ਸੀ, ਨਹੀਂ ਮੋੜਿਆ ਸੀ। ਹੂੰ।
ਗੁਰੂ ਗੋਬਿੰਦ ਸਿੰਘ ਨੇ ਜੋ ਸਿੱਖਾਂ ਦਾ ਕਹਿਣਾ ਨਹੀਂ ਮੋੜਿਆ, ਉਹ ਜਿਹੜੀ ਸੀਗੀ ਉਹ ਉਹ ਸਿੱਖ ਹਰ ਇੱਕ ਚੀਜ਼ ਸਿੱਖ ਕੌਮ ਦੇ ਹੱਕ 'ਚ ਸੀ।
ਹੂੰ। ਹੁਣ ਤਾਂ ਹੁਣ ਤਾਂ ਇਹ ਚਾਹੇ ਮਾੜਾ ਹੋਵੇ, ਚਾਹੇ ਝੂਠਾ ਹੋਵੇ, ਚਾਹੇ ਸੱਚਾ ਹੋਵੇ, ਇਹ ਤਾਂ ਇੱਕ ਦਿਖਾਵਾ ਬਣਾ ਲਿਆ ਨੇ ਜੀ, ਆ ਪੰਜ ਸਿੰਘਾਂ ਨੇ ਆਹ ਹੁਕਮ ਸੁਣਾ ਦਿੱਤਾ।
ਗੱਲ ਉਹੀ ਹੈ ਨਾ ਜਿਹੜੀ ਸਾਨੂੰ ਇਸ ਵੇਲੇ ਸੋਚਣ ਦੀ ਇਹ ਇਹ ਲੋੜ ਹੈਗੀ ਆ ਵੀ ਅਗਰ ਸਾਡੇ ਪੰਜ ਸਿੰਘ ਜਾਂ ਅਸੀਂ ਕਿਤੇ ਵੀ ਪੰਜ ਸਿੰਘ ਨੂੰ ਇਕੱਠੇ ਕਰਦੇ ਹਾਂ ਵੀ ਉਹ ਜਿਹੜੇ ਅਗਰ ਉਹ ਫੈਸਲਾ ਲੈਂਦੇ ਹੈਗੇ ਆ, ਉਹ ਫੈਸਲਾ ਮਨਜ਼ੂਰ ਹੋਣ ਜੋਗਾ ਵੀ ਹੈ, ਉਹ ਕਿਤੇ ਉਹ ਕਿਤੇ ਉਹ ਰਾਜਨੀਤਿਕਰਨ ਤੇ ਨਹੀਂ ਹੋਇਆ ਉਹਦਾ, ਉਹ ਕਿਤੇ ਸਿੱਖ ਕੌਮ ਨੂੰ ਉਹ ਉਹਨਾਂ ਦੇ ਫੈਸਲੇ ਦਾ ਨੁਕਸਾਨ ਤੇ ਨਹੀਂ।
ਹੂੰ ਜੀ। ਹੂੰ ਹੂੰ। ਸੋਚ ਸਮਝ ਕੇ, ਸੋਚ ਵਿਚਾਰ ਕੇ ਹੀ ਚੱਲਣਾ ਚਾਹੀਦਾ।
ਹਾਂਜੀ, ਇਹ ਹਰ ਇੱਕ ਚੀਜ਼ ਜਿਹੜੀ ਹੈਗੀ ਅੱਜ ਦਾ ਇਸੇ ਕਰਕੇ ਮੈਂ ਅੱਜ ਦੀ ਇਹ ਗੱਲ ਵੀ ਗੱਲਬਾਤ ਵੀ ਤੁਹਾਡੇ ਨਾਲ ਇਹ ਕਰ ਰਿਹਾ ਵੀ ਸਾਨੂੰ ਸਭ ਤੋਂ ਪਹਿਲਾਂ ਆਪਣੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ।
ਜੀ।
ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਕੇਸਰੀ ਨਿਸ਼ਾਨ ਸਾਡੇ ਗੁਰਦੁਆਰੇ 'ਚ ਆਇਆ ਕਿੱਦਾਂ, ਸਾਡਾ ਦਾ ਨਿਸ਼ਾਨ ਹੀ ਹੈ ਨਹੀਂ, ਸਾਡਾ ਦਾ ਨਿਸ਼ਾਨ ਨੀਲਾ ਸੀ, ਜਿਹੜੀ ਖਾਲਸਾ ਫੌਜ ਦਾ ਨਿਸ਼ਾਨ ਨੀਲਾ ਸੀ।
ਆਇਆ ਕਿੱਦਾਂ, ਜੀ। ਜੀ।
ਲੇਕਿਨ ਜਿਹੜਾ ਗੁਰਦੁਆਰੇ ਦੇ ਵਿੱਚ ਕੇਸਰੀ ਨਿਸ਼ਾਨ ਆਇਆ, ਇਹਦਾ ਮਤਲਬ ਜੇ ਇਹ ਗੁਰਦੁਆਰਾ ਹੈਗਾ, ਇੱਥੇ ਖਾਲਸਿਆਂ ਦਾ ਰਾਜ ਹੈ ਅੱਜ ਵੀ।
ਜੀ। ਹਾਂਜੀ।
ਇਹ ਇਸ ਕਰਕੇ ਗੁਰਦੁਆਰਾ ਇਹ ਖਾਲਸਿਆਂ ਦਾ ਇਹ ਨਿਸ਼ਾਨ ਜਿਹੜਾ ਹੈ ਗੁਰਦੁਆਰੇ ਦੇ ਵਿੱਚ ਆਉਣ ਲੱਗਾ। ਇਸੇ ਕਰਕੇ ਜਿਹੜਾ ਪਹਿਲਾਂ ਅਗਰ ਪਤਾ ਨਹੀਂ ਕਿ ਬਹੁਤਿਆਂ ਨੂੰ ਨਹੀਂ ਪਤਾ ਹੋਣਾ, ਭਾਰਤੀ ਕਾਨੂੰਨ ਜਿਹੜੀ ਭਾਰਤੀ ਪਾਰਲੀਮੈਂਟ ਹੈ ਉਹਨਾਂ ਨੇ ਇੱਕ ਕਾਨੂੰਨ ਵੀ ਪਾਸ ਕੀਤਾ ਸੀ ਵੀ ਗੁਰਦੁਆਰੇ ਦੇ ਵਿੱਚ, ਗੁਰਦੁਆਰੇ ਦੇ ਅੰਦਰ ਕੋਈ ਵੀ ਜਿਹੜੀ ਫੌਜ ਹੈ ਜਾਂ ਪੁਲਿਸ ਹੈ ਉਹ ਆਪਣੀ ਪੂਰੀ ਵਰਦੀ ਪਾ ਕੇ ਡਿਊਟੀ ਦੇ ਉੱਪਰ ਨਹੀਂ ਜਾ ਸਕਦੀ।
ਜੀ। ਨਹੀਂ ਜਾ ਸਕਦੀ।
ਅਗਰ ਉਹ ਜਾਊਗੀ ਮੱਥਾ ਟੇਕਣੋਂ ਜਾ ਸਕਦੇ ਵਰਦੀ ਦੇ ਵਿੱਚ, ਜਿੱਦਾਂ ਅਸੀਂ ਨੋਰਮਲ ਆਪਾਂ ਜਾਂਦੇ ਹਾਂ ਬੂਟ ਵਗੈਰਾ ਲਾ ਕੇ, ਲੇਕਿਨ ਜਿਹੜੀ ਫੌਜ ਦੀ ਵਰਦੀ ਹੈ ਉਹ ਸੌ ਪਰਸੈਂਟ ਤਾਂ ਹੀ ਮੰਨੀ ਜਾਂਦੀ ਆ ਜੇ ਉਹ ਪੂਰੀ ਵਰਦੀ ਬੂਟਾਂ ਸਹਿਤ ਹੈ।
ਹੂੰ। ਬੂਟ ਜਰਾਬਾਂ ਲਾ ਕੇ ਆਪਣੇ। ਹੂੰ।
ਵੀ ਤੁਸੀਂ ਜਿੱਦਾਂ ਚੁਰਾਸੀ ਦੇ ਵਿੱਚ ਬੂਟਾਂ ਸਹਿਤ ਉਹ ਐਂਟਰ ਕੀਤੇ ਆ, ਉਹ ਫੌਜ ਐਂਟਰੀ ਹੋਈ ਆ, ਉਹਦੇ ਉਹਦੇ ਸਖਤ ਵਿਰੋਧ ਆ ਅਸੀਂ, ਉਦੋਂ ਵੀ ਅਸੀਂ ਵਿਰੋਧ ਕੀਤਾ ਸੀ ਇਸ ਚੀਜ਼ ਦਾ। ਤੇ ਅੱਜ ਵੀ ਜਿਹੜਾ ਹੈਗਾ ਫੌਜ ਦਾ ਜਿਹੜਾ ਨਿਸ਼ਾਨ ਹੈ ਸਿੱਖ ਫੌਜ ਦਾ, ਉਹ ਹਜੇ ਵੀ ਨੀਲਾ ਹੀ ਹੈ।
ਜੀ।
ਜਿਹੜਾ ਸਿੱਖ ਰਾਜ ਦਾ ਨਿਸ਼ਾਨ ਹੈ ਉਹ ਅੱਜ ਵੀ ਕੇਸਰੀ ਆ।
ਕੇਸਰੀ ਆ।
ਗੁਰਦੁਆਰੇ ਦੇ ਵਿੱਚ ਅਗਰ ਕੇਸਰੀ ਨਿਸ਼ਾਨ ਝੁੱਲਦਾ ਹੈ ਤਾਂ ਉੱਥੇ ਇਹਦਾ ਮਤਲਬ ਇਹ ਹੈ ਕਿ ਉੱਥੇ ਸਿੱਖਾਂ ਦਾ ਰਾਜ ਹੈ।
ਜੀ।
ਇਹ ਚੀਜ਼ ਸਾਨੂੰ ਨਹੀਂ ਭੁੱਲਣੀ ਚਾਹੀਦੀ। ਸਾਨੂੰ ਉਸ ਬੰਦੇ ਨੂੰ ਨਹੀਂ ਭੁੱਲਣਾ ਚਾਹੀਦਾ ਜਿਸ ਬੰਦੇ ਨੇ ਇਹ ਚੀਜ਼ ਲਿਆਂਦੀ ਆ, ਜਿਸ ਬੰਦੇ ਨੇ ਮੁਗਲ ਰਾਜ ਦੀ ਜੜ੍ਹ ਜੜ੍ਹ ਖਤਮ ਕੀਤੀ ਆ, ਬਾਬਾ ਬੰਦਾ ਸਿੰਘ ਬਹਾਦਰ ਨੇ।
ਬਾਬਾ ਬੰਦਾ ਸਿੰਘ ਬਹਾਦਰ ਨੇ। ਜੀ।
ਔਰ ਇਹ ਇਹ ਜਿਹੜਾ ਸਾਡਾ ਨੈਸ਼ਨਲ ਫਲੈਗ ਲੈ ਕੇ ਆਏ ਆ, ਅਗਰ ਚਾਹੁੰਦਾ ਤਾਂ ਮਹਾਰਾਜਾ ਰਣਜੀਤ ਸਿੰਘ ਵੀ ਇਹੋ ਜਿਹਾ ਰੱਖ ਸਕਦਾ ਸੀ, ਲੇਕਿਨ ਮਹਾਰਾਜਾ ਰਣਜੀਤ ਸਿੰਘ ਨੇ ਇਹ ਤੋਂ ਭਿੰਨ ਕੀਤਾ, ਕਿਉਂਕਿ ਉਹ ਉਹ ਹੋ ਸਕਦਾ ਉਹਦੇ ਮਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਜਿਹੜੀ ਬਹੁਤ ਜ਼ਿਆਦਾ ਰਿਸਪੈਕਟ ਹੋਵੇ ਬਾਬਾ ਬੰਦਾ ਸਿੰਘ ਬਹਾਦਰ ਦੇ ਲਈ, ਕਿਉਂਕਿ ਉਹ ਅਕਾਲੀ ਫੂਲਾ ਸਿੰਘ ਦੇ ਸਾਹਮਣੇ ਵੀ ਝੁਕ ਗਿਆ ਸੀਗਾ ਵੀ ਠੀਕ ਆ, ਪਹਿਲੀ ਵਾਰ ਤਾਂ ਉਹਨੇ ਉਹ ਵੀ ਨਹੀਂ ਝੁਕਿਆ ਸੀ, ਲੇਕਿਨ ਦੂਜੀ ਵਾਰ ਜਿਸ ਵੇਲੇ ਹੁਕਮ ਆ ਗਿਆ ਸੀ ਉਸ ਵੇਲੇ ਫਿਰ ਉਹਨੂੰ ਵੀ ਝੁਕਣਾ ਪਿਆ ਸੀ ਵੀ ਅਕਾਲ ਤਖਤ ਦਾ ਜਥੇਦਾਰ ਹੈ, ਮੈਂ ਬੇਸ਼ੱਕ ਰਾਜਾ ਹਾਂ, ਮੈਂ ਸਿੱਖਾਂ ਦਾ ਰਾਜਾ ਹਾਂ ਅਤੇ ਮੇਰਾ ਸਿੱਖ ਧਰਮ ਆ, ਜੋ ਅਕਾਲ ਤਖਤ ਤੋਂ ਹੁਕਮ ਆਉਂਦਾ ਉਹ ਮੈਨੂੰ ਮੰਨਣਾ ਪੈਣਾ।
ਜੀ। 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 ਹੂੰ। ਜੀ। ਜੀ। ਮੰਨਣਾ ਪਊਗਾ ਸਿਰ ਮੱਥੇ।
ਤੇ ਉਹਨੇ ਵੀ ਆਪਣਾ ਇਸੇ ਕਰਕੇ ਜਿਹੜਾ ਹੋ ਸਕਦਾ ਵੀ ਨਿਸ਼ਾਨ ਗੁਰਦੁਆਰੇ ਦੇ ਵਿੱਚ ਝੁੱਲਦਾ ਸੀ ਉਸ ਟਾਈਮ ਤੇ ਕੇਸਰੀ, ਉਹਨੇ ਆਪਣਾ ਨੈਸ਼ਨਲ ਨਿਸ਼ਾਨ ਇਹ ਨਹੀਂ ਰੱਖਿਆ, ਉਹਨੇ ਦੂਸਰਾ ਰੱਖਿਆ।
ਜੀ।
ਤੋ ਇਹ ਜਿਹੜੀ ਹੈਗੀ ਅੱਜ ਸਭ ਨੂੰ ਬੇਨਤੀ ਹੈ ਇਸ ਚੀਜ਼ ਦੇ ਉੱਪਰ ਵਿਚਾਰ ਕੀਤਾ ਜਾਵੇ। ਜੋ ਸਿੱਖ ਵਿਦਵਾਨ ਹਨ ਉਹ ਸਾਰਾ ਆਪਣਾ ਆਪਣਾ ਵਿਚਾਰ ਦੇਣ ਤੇ ਇਹ ਜੋ ਪੰਜ ਸਿੰਘਾਂ ਨੇ ਜੋ ਫੈਸਲਾ ਕੀਤਾ ਹੈ, ਇਹ ਕੌਮ ਨੂੰ ਦੁਬਿਧਾ ਦੇ ਵਿੱਚ ਪਾ ਦਿੱਤਾ ਹੈ ਇਸ ਵੇਲੇ, ਉਹ ਕਿਉਂ ਪਾਇਆ ਗਿਆ, ਇਹਦੇ ਪਿੱਛੇ ਕੀ ਸਾਜ਼ਿਸ਼ ਹੈ ਜਾਂ ਕੀ ਸਾਜ਼ਿਸ਼ ਨਹੀਂ ਹੈ। ਬਹੁਤ ਸਾਰੀ ਚੀਜ਼ਾਂ ਅੱਜ ਵੀ ਜੋ ਇਹ ਪਰਦੇ ਪਿੱਛੇ ਹਨ, ਸਾਨੂੰ ਆਪ ਸਮਝਣ ਦੀ ਲੋੜ ਹੈ। ਤੋਂ ਅਖੀਰ ਦੇ ਵਿੱਚ ਇਹੀ ਕਹਿੰਦੇ ਹੋਏ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪ ਜੀ ਨੂੰ ਬੇਨਤੀ ਆ ਜੀ, ਇਹ ਵੀਡੀਓ ਨੂੰ ਦੇਖੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਇਸ ਤਰ੍ਹਾਂ ਦੀਆਂ ਚੰਗੀਆਂ ਗੱਲਾਂ ਨੂੰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਦੂਜਿਆਂ ਦੇ ਨਾਲ, ਤਾਂ ਜੋ ਸਭ ਤੱਕ ਇਹ ਗੱਲਾਂ ਦਾ ਪਤਾ ਲੱਗ ਸਕੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।